ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਗਤ ਗੁਰੂ ਚਵਰ ਛਤਰ ਦੇ ਮਾਲਕ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਤੋਂ ਵਾਰਨੇ ਬਲਿਹਾਰਨੇ ਸਦਕੇ ਜਾਈਏ, ਜਿਨ੍ਹਾਂ ਨੂੰ ਯਾਦ ਕੀਤਿਆਂ ਖਾਲਸਾ ਜੀ ਹਿਰਦਾ ਖਿੜ ਪੈਂਦਾ ਹੈ, ਮੁਖ ਉੱਤੇ ਨੂਰ ਆ ਜਾਂਦਾ ਹੈ। ਐਸੇ ਸਤਿਗੁਰਾਂ ਦੇ ਦਰਸ਼ਨ ਕਰਨ ਦੇ ਨਾਲ ਹਿਰਦੇ ਦੀ ਪੀੜਾ ਦੂਰ ਹੋ ਜਾਂਦੀ ਹੈ। ਭਾਵੇਂ ਕਿੰਨਾ ਵੀ ਖਾਲਸਾ ਜੀ ਹਿਰਦੇ ਨੂੰ ਸੋਗ ਲੱਗਾ ਹੋਵੇ, ਸੰਤਾਪ ਲੱਗਾ ਹੋਵੇ, ਹਿਰਦੇ ਵਿੱਚ ਪੀੜਾ ਕਿਉਂ ਨਾ ਹੋਵੇ, ਚਿੰਤਾ ਦਾ ਝੋਰਾ ਕਿਉਂ ਨਾ ਹੋਵੇ, ਪਰ ਜਿਸ ਵੇਲੇ ਸਤਿਗੁਰੂ ਜੀ ਮਹਾਰਾਜ ਦੀ ਸ਼ਰਨ ਚਲੇ ਜਾਈਏ ਨਾ, ਐਸਾ ਓਰਾ ਹੈ ਸਤਿਗੁਰਾਂ ਦਾ ਕਿ ਦਰਸ਼ਨ ਕਰਕੇ ਖਾਲਸਾ ਜੀ ਉਹ ਫਿਕਰਾਂ ਝੋਰੇ ਦੂਰ ਹੋ ਜਾਂਦੇ ਆ। ਜਿੰਨਾ ਚਿਰ ਮਹਾਰਾਜ ਦੇ ਸਾਹਮਣੇ ਰਹਿੰਦੇ ਆ, ਮਹਾਰਾਜ ਦੀ ਹਜ਼ੂਰੀ 'ਚ ਰਹਿੰਦੇ ਆ, ਓਨਾ ਚਿਰ ਖਾਲਸਾ ਜੀ ਕੋਈ ਵੀ ਚਿੰਤਾ ਪਾਉਂਦੀ ਨਹੀਂ। ਮਹਾਰਾਜ ਅੱਗੇ ਅਰਦਾਸਾਂ ਕਰਦੇ ਹਾਂ, ਫਿਰ ਖਾਲਸਾ ਜੀ ਹਿਰਦੇ ਨੂੰ ਆਰਾਮ ਆਉਂਦਾ ਹੈ। ਐਸੇ ਸਤਿਗੁਰੂ ਦੀਨ ਦਿਆਲ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ, ਗਰੀਬਾਂ ਨੂੰ ਨਿਵਾਜਣ ਵਾਲੇ, ਨਿਮਾਣਿਆਂ ਦਾ ਮਾਣ ਬਣਨ ਵਾਲੇ, ਨਿਤਾਣਿਆਂ ਦਾ ਤਾਣ ਬਣਨ ਵਾਲੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਲੋਕਾਂ ਨੂੰ ਸ਼ਾਇਦ ਇਹ ਲੱਗਦਾ ਹੈ ਜਿਵੇਂ ਸਾਡੇ ਕੋਲੋਂ ਖਾਲਸਾ ਜੀ ਅਸਲ ਵਿੱਚ ਗੁਰੂ ਮਹਾਰਾਜ ਦੇ ਘਰ ਦਾ ਅਸੀਂ ਵੈਸੇ ਹੈ ਵੀ ਕੌਣ, ਪਰ ਫਿਰ ਵੀ ਸਾਡਾ ਫਰਜ਼ ਸੀ ਆਪਣੇ ਸਤਿਗੁਰਾਂ ਦੀ ਮਹਿਮਾ ਨੂੰ ਗਾਉਣਾ, ਆਪਣੀ ਸਿੱਖੀ ਨੂੰ ਖਾਲਸਾ ਜੀ ਪ੍ਰਫੁੱਲਤ ਕਰਨਾ, ਇਹ ਸਾਡੇ ਕੰਮ ਸਨ। ਨਹੀਂ ਤੇ ਸੰਸਾਰ ਵਿੱਚ ਸਾਰੇ ਆਪੋ ਆਪਣੇ ਧਰਮ ਨੂੰ ਖਾਲਸਾ ਜੀ ਉੱਚਿਆਂ ਕਰਨ ਲਈ ਜ਼ੋਰ ਲਾਉਂਦੇ ਆ। ਇੱਕ ਸਿੱਖ ਧਰਮ ਹੈ ਜਿਹੜਾ ਖਾਲਸਾ ਜੀ ਕਹਿੰਦਾ ਹੈ ਕੋਈ ਨਹੀਂ ਕੀ ਲੈਣਾ ਸਿੱਖੀ ਤੋਂ। ਸੋ ਮਹਾਰਾਜ ਕਹਿੰਦੇ ਹਨ ਜਿਹੜਾ ਸਤਿਗੁਰਾਂ ਦੇ ਇਸ ਮੈਂ ਇਹ ਖਾਲਸਾ ਜੀ ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲਦਾ ਕਿ ਜਿਹੜਾ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਇੱਕ ਮਨੁੱਖ ਨੂੰ ਵੀ ਸਤਿਗੁਰਾਂ ਨਾਲ ਜੋੜ ਦਿੰਦਾ ਨਾ, ਮਹਾਰਾਜ ਸੱਚੇ ਪਾਤਸ਼ਾਹ ਉਹਦੇ 84 ਦੇ ਗੇੜ ਕੱਟ ਦਿੰਦੇ ਆ। ਇਹ ਸੱਚੀ ਗੱਲ ਹੈ ਕਿ ਤੁਸੀਂ ਆਪਣੇ ਆਪ ਨੂੰ ਵੇਖੋ ਕਿ ਆਪਾਂ ਸਾਰਿਆਂ ਨੇ ਕਿਸੇ ਪੁਰਖ ਨੂੰ ਜੋੜਿਆ ਹੈ, ਕਿਸੇ ਨੂੰ ਜੋੜਿਆ ਹੈ, ਕਿਸੇ ਨੂੰ ਸਤਿਗੁਰੂ ਦੇ ਚਰਨਾਂ ਦੇ ਨਾਲ ਉਹਦੀ ਪ੍ਰੀਤ ਲਾਈ ਹੋਵੇ। ਸਾਡੀ ਤੇ ਆਪਣੀ ਨਹੀਂ ਬਣਦੀ, ਸਾਡੀ ਤੇ ਆਪਣੀ ਪ੍ਰੀਤ ਨਹੀਂ ਮਹਾਰਾਜ ਨਾਲ ਜੁੜੀ, ਤੇ ਅਸੀਂ ਕਿਸੇ ਦੀ ਕਿਵੇਂ ਲਾ ਸਕਦੇ ਹਾਂ। ਪਰ ਖਾਲਸਾ ਜੀ ਜਿਹੜਾ ਮਨੁੱਖ ਕਿਸੇ ਨੂੰ ਸਤਿਗੁਰਾਂ ਦੇ ਚਰਨਾਂ ਨਾਲ ਜੋੜਦਾ ਹੈ, ਕਿਸੇ ਭੁੱਲੇ ਭਟਕੇ ਨੂੰ, ਕਿਸੇ ਖਾਲਸਾ ਜੀ ਟੁੱਟੇ ਹੋਏ ਨੂੰ ਸਤਿਗੁਰਾਂ ਦੇ ਚਰਨਾਂ 'ਚ ਲੈ ਆਉਂਦਾ ਹੈ, ਉਹਦੇ ਉੱਤੇ ਸਤਿਗੁਰੂ ਮਹਾਰਾਜ ਦੀਆਂ ਵੱਡੀਆਂ ਖੁਸ਼ੀਆਂ ਹੁੰਦੀਆਂ। ਮੈਂ ਉਦਾਹਰਨ ਦੇ ਦੇਵਾਂ ਖਾਲਸਾ ਜੀ, ਭਾਈ ਭਗੀਰਥ ਜੀ ਸਤਿਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਅਨੰਨ ਸਿੱਖ ਹੋਏ ਹਨ, ਮਲਸੀਆਂ ਦੇ ਸਨ।
ਤੇ ਮਾਤਾ ਕਾਲੀ ਦੇ ਉਪਾਸ਼ਕ ਸਨ। ਤੇ ਮਾਤਾ ਕਾਲੀ ਨੂੰ ਜਦੋਂ ਇਹਨਾਂ ਨੇ ਪੂਜਿਆ ਤੇ ਮਾਤਾ ਪ੍ਰਗਟ ਹੋਈ ਤੇ ਮਾਤਾ ਜੀ ਨੇ ਪੁੱਛਣਾ ਕੀਤਾ ਵੀ ਹਾਂਜੀ ਭਗਤ ਜੀ, ਕੀ ਮੰਗਦੇ ਹੋ? ਤੇ ਭਾਈ ਭਗੀਰਥ ਸਾਹਿਬ ਜੀ ਨੇ ਮਾਤਾ ਕੋਲੋਂ ਮੰਗਣਾ ਕੀਤਾ ਵੀ ਮੈਨੂੰ ਮੁਕਤੀ ਦੇ ਦਿਓ, ਮੈਨੂੰ ਮੁਕਤੀ ਪਦਾਰਥ ਚਾਹੀਦਾ ਹੈ। ਉਸ ਵੇਲੇ ਖਾਲਸਾ ਜੀ ਕਹਿੰਦੇ ਹਨ, ਮਾਤਾ ਇੱਕ ਵਾਰ ਅਲੋਪ ਹੋ ਗਈ ਸੀ। ਫਿਰ ਜਦੋਂ ਅਰਦਾਸਾਂ ਬੇਨਤੀਆਂ ਕੀਤੀਆਂ, ਪ੍ਰਗਟ ਹੋਈ ਤੇ ਮਾਤਾ ਨੇ ਆਖਣਾ ਕੀਤਾ, ਧਰਤੀ ਦਾ ਰਾਜ ਲੈ ਲੈ, ਸੁੱਖ ਲੈ ਲੈ, ਸੋਨੇ ਚਾਂਦੀ ਦੇ ਪਹਾੜ ਤੈਨੂੰ ਦੇ ਦਿੰਨੀ ਆਂ, ਰਾਜ ਦੇ ਦਿੰਨੀ ਆਂ, ਪਰ ਇਹ ਮੁਕਤੀ ਵਾਲਾ ਕੰਮ ਮੇਰੇ ਕੋਲ ਨਹੀਂ, ਇਹ ਮੈਂ ਮੁਕਤੀ ਨਹੀਂ ਦੇ ਸਕਦੀ, ਅਸੀਂ ਤੇ ਖੁਦ ਮੁਕਤੀ ਨੂੰ ਲੋਚਦੀਆਂ ਹਾਂ। ਫਿਰ ਉਸ ਵੇਲੇ ਖਾਲਸਾ ਜੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ, ਦੀਨ ਦੁਨੀ ਦੇ ਮਾਲਕ ਆਪ ਪਰਮੇਸ਼ਰ, ਸੁਲਤਾਨਪੁਰ ਸਾਹਿਬ ਵਿਖੇ ਸਤਿਗੁਰੂ ਜੀ ਮਹਾਰਾਜ ਮੋਦੀ ਦੀ ਕਾਰ ਕਰਦੇ ਸਨ। ਤੇ ਮਾਤਾ ਨੇ ਕਹਿਣਾ ਕੀਤਾ ਸੀ ਕਿ ਜਾਓ, ਜੇ ਤੁਸੀਂ ਮੁਕਤੀ ਲੈਣੀ ਹੈ ਤੇ ਜਿਹਦੇ ਚਰਨਾਂ ਦੀ ਸੇਵਾ ਅਸੀਂ ਕਰਦੀਆਂ ਹਾਂ ਉਹਨਾਂ ਦੇ ਚਰਨਾਂ ਵਿੱਚ ਜਾਓ, ਧੰਨ ਗੁਰੂ ਨਾਨਕ ਸਾਹਿਬ ਜੀ ਤੁਹਾਨੂੰ ਮਿਲਣਗੇ। ਤੇ ਭਾਈ ਭਗੀਰਥ ਜੀ ਫਿਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਸ਼ਰਨ ਆਏ। ਜਿਵੇਂ ਖਾਲਸਾ ਜੀ ਫਿਰ ਉਸ ਤੋਂ ਬਾਅਦ ਭਾਈ ਭਗੀਰਥ ਜੀ ਨੂੰ ਇੱਕ ਗਰੀਬ ਦੇ ਪਰਿਵਾਰ ਵਾਸਤੇ ਖਾਲਸਾ ਜੀ ਚੂੜਾ ਤੇ ਹੋਰ ਸਾਜੋ ਸਮਾਨ ਲੈਣ ਵਾਸਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਲਾਹੌਰ ਭੇਜਿਆ ਤੇ ਬਚਨ ਕੀਤਾ ਕਿ ਹੇ ਭਾਈ ਭਗੀਰਥ ਜੀ, ਸਮਾਨ ਲੈ ਕੇ ਵਾਪਸ ਆਉਣਾ, ਰਾਤ ਉੱਥੇ ਨਹੀਂ ਰਹਿਣਾ। ਤੇ ਖਾਲਸਾ ਜੀ ਜਦੋਂ ਉੱਥੇ ਪਹੁੰਚੇ ਤੇ ਉੱਥੇ ਭਾਈ ਮਨਸੁਖ ਸਨ, ਜਿਨ੍ਹਾਂ ਦੀ ਦੁਕਾਨ ਸੀ। ਤੇ ਜਦੋਂ ਇਹਨੇ ਕਿਹਾ ਵੀ ਭਾਈ ਕੋਈ ਨਹੀਂ, ਕੱਲ੍ਹ ਨੂੰ ਬਣਾ ਦਿੰਦੇ ਹਾਂ, ਤੇ ਭਾਈ ਭਗੀਰਥ ਜੀ ਨੇ ਆਖਿਆ ਨਹੀਂ, ਸਾਨੂੰ ਅੱਜ ਹੀ ਚਾਹੀਦਾ ਹੈ। ਕਹਿੰਦਾ ਭਾਈ ਤੈਨੂੰ ਕਾਹਦੀ ਕਾਹਲੀ ਹੈ? ਕਹਿੰਦੇ ਮੈਨੂੰ ਕਾਹਲੀ ਨਹੀਂ, ਮੈਂ ਆਪਣੇ ਸਤਿਗੁਰਾਂ ਦਾ ਬਚਨ ਨਹੀਂ ਮੋੜ ਸਕਦਾ। ਇੱਥੋਂ ਹੀ ਪ੍ਰਭਾਵਿਤ ਹੋ ਗਏ ਸਨ ਭਾਈ ਮਨਸੁਖ ਜੀ ਤੇ ਖਾਲਸਾ ਜੀ ਨਾਲ ਹੀ ਚੱਲ ਪਏ ਸਨ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ। ਭਾਈ ਭਗੀਰਥ ਜੀ ਉਹਨਾਂ ਨੂੰ ਲੈ ਆਏ ਸਨ। ਫਿਰ ਖਾਲਸਾ ਜੀ ਬਾਬਾ ਅਦਲੀ ਜੀ, ਜਿਹੜੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਿੱਖ ਹੋਏ ਹਨ, ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬਾਬਾ ਬਿਧੀ ਚੰਦ ਸਾਹਿਬ ਜੀ ਪਹਿਲਾਂ ਚੋਰੀਆਂ ਕਰਦੇ ਸਨ, ਚੋਰ ਸਨ। ਤੇ ਜਦੋਂ ਖਾਲਸਾ ਜੀ ਪਿੰਡਾਂ ਦੀ ਵਹੀਰ ਮਗਰ ਚੜ੍ਹੀ ਤੇ ਭਾਈ ਅਦਲੀ ਦੇ ਕੋਲ ਜਾ ਕੇ ਕਿਹਾ ਕਿ ਮੈਨੂੰ ਬਚਾ ਲੈ, ਤੇ ਫਿਰ ਭਾਈ ਅਦਲੀ ਜੀ ਨੇ ਇਹਨਾਂ ਨੂੰ ਖਾਲਸਾ ਜੀ ਮਾਲਾ ਫੜਾ ਦਿੱਤੀ ਸੀ ਤੇ ਮੱਝਾਂ ਜਿਹੜੀਆਂ ਛੱਪੜ ਵਿੱਚ ਵੜ ਗਈਆਂ ਤੇ ਜਿਹੜੀਆਂ ਕਾਲੀਆਂ ਸਨ ਉਹ ਭੂਰੀਆਂ ਕਰ ਦਿੱਤੀਆਂ, ਜਿਹੜੀਆਂ ਭੂਰੀਆਂ ਸਨ ਉਹ ਕਾਲੀਆਂ ਕਰ ਦਿੱਤੀਆਂ। ਤੇ ਫਿਰ ਜਦੋਂ ਭਾਈ ਬਿਧੀ ਚੰਦ ਸਾਹਿਬ ਨੇ ਆਖਿਆ ਵੀ ਬਾਬਾ ਜੀ ਤੁਸੀਂ ਮੇਰੀ ਰੱਖਿਆ ਕੀਤੀ, ਹੁਣ ਮੈਂ ਤੁਹਾਡਾ ਹੀ ਹਾਂ। ਤੇ ਭਾਈ ਅਦਲੀ ਜੀ ਨੇ ਕਹਿਣਾ ਕੀਤਾ ਸੀ, ਨਾ ਗੁਰਸਿੱਖਾ, ਆਪਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਰਨ ਚੱਲੀਏ, ਜਿਨ੍ਹਾਂ ਦੇ ਅਸੀਂ ਸਿੱਖ ਹਾਂ। ਉਹ ਵੀ ਖਾਲਸਾ ਜੀ ਮਹਾਰਾਜ ਦੀ ਸ਼ਰਨ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਲੈ ਕੇ ਆਏ। ਫਿਰ ਆਪਾਂ ਜਾਣਦੇ ਹੀ ਹਾਂ ਕਿ ਕਿਵੇਂ ਖੇਡਾਂ ਵਰਤੀਆਂ, ਕਿੱਡਾ ਸੂਰਮਾ ਬਾਬਾ ਬਿਧੀ ਚੰਦ ਸਾਹਿਬ ਹੋਇਆ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮੀਰੀਆਂ ਪੀਰੀਆਂ ਦੇ ਮਾਲਕ ਸਤਿਗੁਰੂ ਜੀ ਨੇ ਆਪਣਾ ਸੀਨਾ ਆਖਿਆ। ਫਿਰ ਇੱਥੇ ਹੀ ਬਸ ਨਹੀਂ ਖਾਲਸਾ ਜੀ, ਜਿਹੜਾ ਆਪਣਾ ਭਾਈ ਲਖੂ ਜੀ ਹੋਏ ਹਨ, ਜਾਂ ਹੋਰ ਖਾਲਸਾ ਜੀ ਕਈ ਸਿੱਖ ਹੋਏ ਹਨ ਜਿਨ੍ਹਾਂ ਨੇ ਪਰਉਪਕਾਰ ਕੀਤਾ, ਸਤਿਗੁਰਾਂ ਦੀ ਸ਼ਰਨ ਵਿੱਚ ਸਿੱਖਾਂ ਨੂੰ ਲੈ ਕੇ ਆਉਂਦੇ ਰਹੇ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀਆਂ ਦੇ ਖਾਲਸਾ ਜੀ ਵੇਲੇ ਜਿਹੜਾ ਮੰਡੀ ਦਾ ਰਾਜਾ ਸੀ, ਉਹਨੂੰ ਵੀ ਗੁਰਸਿੱਖ ਲੈ ਕੇ ਆਏ। ਸੋ ਸਤਿਗੁਰਾਂ ਦੀ ਸ਼ਰਨ ਲੈ ਕੇ ਆਉਣਾ, ਕਿਸੇ ਨੂੰ ਲੈ ਕੇ ਜਾਣਾ ਜਾਂ ਸਤਿਗੁਰਾਂ ਦੇ ਚਰਨਾਂ ਨਾਲ ਕਿਸੇ ਨੂੰ ਜੋੜਨਾ, ਉਹਦੇ ਵਿੱਚ ਖਾਲਸਾ ਜੀ ਬੜਾ ਵੱਡਾ ਪੁੰਨ ਹੈ, ਬਹੁਤ ਵੱਡਾ ਪੁੰਨ। ਇਸ ਕਰਕੇ ਕਿਸੇ ਨੂੰ ਖਾਲਸਾ ਜੀ ਜੋੜਨਾ ਤੇ ਉਹ ਜਦੋਂ ਕਿਤੇ ਜੁੜ ਜਾਵੇ ਤੇ ਖਾਲਸਾ ਜੀ ਉਹਦਾ ਜਿਹੜਾ ਪੁੰਨ ਫਲ ਹੈ ਉਹ ਸਤਿਗੁਰੂ ਜੀ ਮਹਾਰਾਜ ਉਹਦੀ ਝੋਲੀ ਪਾਉਂਦੇ ਜਿਹੜਾ ਲੈ ਕੇ ਆਇਆ ਹੁੰਦਾ ਹੈ। ਸੋ ਇਸ ਕਰਕੇ ਗੁਰਮੁਖੋ, ਸਤਿਗੁਰਾਂ ਦੇ ਚਰਨਾਂ ਨਾਲ ਲੋਕਾਂ ਨੂੰ ਜੋੜੀਏ, ਸੰਗਤ ਨੂੰ ਜੋੜੀਏ, ਆਪ ਜੁੜੀਏ, ਪਹਿਲਾਂ ਤੇ ਆਪ ਜੁੜੀਏ, ਆਪ ਬਾਣੀ ਵਾਲੇ ਸਤਿਗੁਰੂ ਦੀ ਪ੍ਰੀਤ ਵਾਲੇ ਬਣੀਏ, ਫਿਰ ਹੋਰਾਂ ਨੂੰ ਜੋੜੀਏ। ਜਦੋਂ ਆਪਾਂ ਕਿਸੇ ਨੂੰ ਮਹਾਰਾਜ ਦੀ ਸ਼ਰਨ ਜੋੜਦੇ ਹਾਂ, ਆਪਾਂ ਕਿਹੜਾ ਕਿਸੇ ਨੂੰ ਝੂਠੇ ਗੁਰੂ ਨਾਲ ਜੋੜਨਾ ਹੈ, ਪੂਰਾ ਪ੍ਰਤੱਖ ਸੱਚਾ ਸੰਪੂਰਨ ਸਮਰੱਥ ਸਤਿਗੁਰੂ ਚਰਨਾਂ ਨਾਲ ਜੋੜਨਾ ਹੈ। ਸੋ ਇਸ ਕਰਕੇ ਜਿਹੜਾ ਮਹਾਰਾਜ ਦੀ ਸ਼ਰਨ ਕਿਸੇ ਨੂੰ ਲੈ ਕੇ ਆਉਂਦਾ ਹੈ, ਉਹ ਸਤਿਗੁਰਾਂ ਦੀ ਵੱਡੀ ਖੁਸ਼ੀ ਪ੍ਰਾਪਤ ਕਰਦਾ ਹੈ, ਇਹ ਸੱਚੀ ਗੱਲ ਹੈ। ਸੋ ਇਸ ਕਰਕੇ ਗੁਰਮੁਖੋ, ਮਹਾਰਾਜ ਦੀ ਸ਼ਰਨ ਆਉਣਾ, ਪਰਉਪਕਾਰੀ ਬਣਨਾ, ਮਹਾਰਾਜ ਦੇ ਪ੍ਰੇਮੀ ਬਣਨਾ। ਆਪਾਂ ਵੇਖੋ ਕੋਈ ਵੱਡਾ ਮੰਤਰੀ ਹੋਵੇ ਤੇ ਆਪਾਂ ਭੱਜ ਭੱਜ ਕੇ ਉਹਦੇ ਅਗਾੜੀ ਹੁੰਦੇ ਵੀ ਇਹਦੀ ਨਿਗਾਹ ਸਾਡੇ ਤੇ ਪੈ ਜਾਵੇ, ਸਾਡੇ ਨਾਲ ਹੀ ਮਿੱਤਰਤਾ ਪੈ ਜਾਵੇ ਤੇ ਅਸੀਂ ਸਾਰੇ ਕੰਮ ਇਹਦੇ ਕੋਲ ਕਰਾਈਏ। ਤੇ ਫਿਰ ਜਿਹੜਾ ਦੀਨ ਦੁਨੀ ਦਾ ਮਾਲਕ ਹੈ, ਸਾਰਿਆਂ ਘਟਾਂ ਦਾ ਮਾਲਕ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਦੀ ਆਪਾਂ ਉਹਦੇ ਅਗਾੜੀ ਕਿਉਂ ਨਹੀਂ ਹੁੰਦੇ? ਤੁਸੀਂ ਵੇਖੋ ਝਾਤ ਮਾਰ ਕੇ ਕਿ ਬਹੁਤ ਸਾਰੇ ਇਹੋ ਜਿਹੇ, ਬਹੁਤ ਕੀ ਖਾਲਸਾ ਜੀ ਪੰਜਾਬ ਦੇ ਸਾਰੇ ਹੀ ਪਿੰਡ ਨੇ, ਬਹੁਤ ਕੀ ਕਹਿਣਾ, ਸਵੇਰੇ ਜਿਸ ਵੇਲੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ, ਵੱਡਿਆਂ ਸਥਾਨਾਂ ਨੂੰ ਛੱਡ ਕੇ ਹੋਰ ਸਥਾਨਾਂ ਤੇ ਖਾਲਸਾ ਜੀ ਕੋਈ ਵੀ ਨਹੀਂ ਹੁੰਦਾ, ਕੋਈ ਵੀ ਨਹੀਂ ਜਾਂਦਾ ਕਿ ਮੇਰੇ ਪਾਤਸ਼ਾਹ ਤਖਤਾਂ ਤੇ ਸਜਣ ਲੱਗੇ ਨੇ, ਮਹਾਰਾਜ ਆ ਰਹੇ ਨੇ, ਮੈਂ ਭੱਜ ਕੇ ਸੇਵਾ ਕਰਾਂ, ਮੈਂ ਮਹਾਰਾਜ ਦੇ ਦਰਸ਼ਨ ਕਰਾਂ, ਮੈਂ ਮਹਾਰਾਜ ਦੀ ਉਡੀਕ ਕਰਾਂ। ਉਥੇ ਭਾਈ ਸਾਹਿਬ ਆਪ ਹੀ ਮਹਾਰਾਜ ਦਾ ਸਰੂਪ ਲਿਆਉਂਦੇ ਆ, ਆਪ ਹੀ ਪ੍ਰਕਾਸ਼ ਕਰਦੇ ਆ, ਸੰਗਤ ਵਿੱਚ ਕੋਈ ਵੀ ਨਹੀਂ ਹੁੰਦਾ। ਤੇ ਖਾਲਸਾ ਜੀ ਉਹ ਨਗਰ ਚਾਹੁੰਦਾ ਵੀ ਸਾਨੂੰ ਖੁਸ਼ੀਆਂ ਮਿਲਣ। ਕਿਵੇਂ ਖੁਸ਼ੀਆਂ ਮਿਲ ਜਾਣਗੀਆਂ ਜਦੋਂ ਤੁਸੀਂ ਆਪਣੇ ਸਤਿਗੁਰੂ ਜੀ ਮਹਾਰਾਜ ਦਾ ਆਦਰ ਅਦਬ ਸਤਿਕਾਰ ਹੀ ਨਹੀਂ ਕਰਦੇ। ਸਤਿਗੁਰੂ ਜੀ ਬਿਰਾਜਮਾਨ ਹੋ ਰਹੇ ਆ ਤਖਤਾਂ ਤੇ, ਸਾਰਾ ਦਿਨ ਮਹਾਰਾਜ ਜੀ ਸਾਡੇ ਵਾਸਤੇ ਬੈਠੇ ਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਕੀ ਲੋੜ ਹੈ ਸਾਰਾ ਦਿਨ ਪ੍ਰਕਾਸ਼ ਹੋਣ ਦੀ? ਖਾਲਸਾ ਜੀ ਸਾਡੇ ਕਰਕੇ ਮਹਾਰਾਜ ਸਜੇ ਹਨ ਕਿ ਮੇਰੇ ਸਿੱਖ ਆਉਣਗੇ, ਮੇਰੀ ਸੰਗਤ ਆਵੇਗੀ, ਮੇਰੀ ਬਾਣੀ ਪੜ੍ਹੇਗੀ, ਮੇਰੀ ਸ਼ਰਨ ਵਿੱਚ ਬੈਠੇਗੀ, ਫਿਰ ਮੈਂ ਉਹਨਾਂ ਨੂੰ ਸੁੱਖ ਦੇਵਾਂਗਾ। ਕੀ ਲੋੜ ਹੈ ਮਹਾਰਾਜ ਨੂੰ ਮਨ੍ਹੇਰੇ ਪ੍ਰਕਾਸ਼ ਹੋਣ ਦੀ?
ਸ਼ਾਮਾਂ ਨੂੰ ਸੁੱਖ ਆਸਣ ਅਸੀਂ ਕਰਦੇ ਹਾਂ। ਇਹ ਕੋਈ ਰੀਤੀ ਨਹੀਂ ਆ, ਇਹ ਕੋਈ ਵਿਧੀ ਨਹੀਂ ਆ। ਮਹਾਰਾਜ ਤੇ ਸਾਡੇ ਕਰਕੇ ਪ੍ਰਕਾਸ਼ਮਾਨ ਹੁੰਦੇ ਨੇ। ਤੇ ਜੇ ਆਪਾਂ ਮਹਾਰਾਜ ਦੀ ਸ਼ਰਨ ਹੀ ਨਾ ਜਾਈਏ, ਮਹਾਰਾਜ ਦੇ ਦਰਸ਼ਨ ਕਰਨ ਹੀ ਨਾ ਜਾਈਏ, ਤੇ ਫਿਰ ਸਤਿਗੁਰਾਂ ਨੂੰ ਕੀ ਲੋੜ ਹੈ ਖਾਲਸਾ ਜੀ? ਇਹ ਗੱਲਾਂ ਸੋਚਣ ਵਿਚਾਰਨ ਦੀ ਲੋੜ ਹੈ। ਮਹਾਰਾਜ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਸਾਡਾ ਭਲਾ ਕਰਨ ਵਾਸਤੇ ਮਹਾਰਾਜ ਤਖਤਾਂ ਤੇ ਬੈਠਦੇ ਤੇ ਅਸੀਂ ਮਹਾਰਾਜ ਦੇ ਦਰਸ਼ਨ ਕਰਨ ਵੀ ਨਹੀਂ ਜਾਂਦੇ, ਅਸੀਂ ਸਤਿਗੁਰਾਂ ਦੀ ਸ਼ਰਨ ਵੀ ਨਹੀਂ ਜਾਂਦੇ। ਕੀ ਅਸੀਂ ਮਹਾਰਾਜ ਦੀਆਂ ਖੁਸ਼ੀਆਂ ਲੈ ਲਵਾਂਗੇ? ਕਿੱਥੋਂ ਸਾਨੂੰ ਖੁਸ਼ੀਆਂ ਲੱਭ ਜਾਣਗੀਆਂ? ਸਾਰੇ ਕੰਮ ਅਸੀਂ ਕਰਦੇ ਹਾਂ। ਜੇ ਕਿਸੇ ਨੇ ਜ਼ਰੂਰੀ ਆਪਣੇ ਕਾਗਜ਼ਾਤ ਦੇ ਕੰਮ ਕਰਾਉਣੇ ਨੇ, ਹੋਰ ਕੰਮ ਕਰਾਉਣੇ ਨੇ, ਤੇ ਮਨੇਰੇ ਉੱਠ ਕੇ ਖਾਲਸਾ ਜੀ ਦਿੱਲੀ ਤੱਕ ਚੱਲ ਜਾਂਦਾ। ਤੇ ਆਪਣੇ ਘਰ ਦੇ ਵਿੱਚ, ਪਿੰਡ ਦੇ ਵਿੱਚ ਮਹਾਰਾਜ ਦਾ ਸਥਾਨ ਹੈ, ਦੀਨ ਦੁਨੀ ਦਾ ਮਾਲਕ ਸਜਿਆ ਹੋਇਆ ਹੈ, ਉਹਦੇ ਦਰਸ਼ਨ ਕਰਨ ਤੱਕ ਨਹੀਂ ਅਸੀਂ ਜਾ ਸਕਦੇ। ਸੋ ਇਹ ਗੱਲਾਂ ਹੈ ਤੇ ਕੌੜੀਆਂ, ਪਰ ਜਿਹੜੇ ਗੁਰਮੁਖ ਪਿਆਰੇ ਸੰਗਤ ਕਰਦੇ ਆ, ਉਹਨਾਂ ਨੂੰ ਰੱਬ ਨੇ ਐਸਾ ਨਿਹਾਲ ਕੀਤਾ ਹੈ ਖਾਲਸਾ ਜੀ, ਕੀ ਕਹਿਣਾ। ਉਹਨਾਂ ਨੂੰ ਰੱਬ ਨੇ ਇੰਨਾ ਕੁਝ ਦੇ ਦਿੱਤਾ ਹੈ ਕਿ ਉਹਨਾਂ ਕੋਲ ਸਾਂਭਿਆ ਹੀ ਨਹੀਂ ਜਾਂਦਾ। ਤੇ ਉਹ ਕਹਿੰਦੇ ਆ ਵੀ ਅਸੀਂ ਕਦੇ ਮਹਾਰਾਜ ਨੂੰ ਮਹਾਰਾਜ ਕੋਲੋਂ ਮੰਗਿਆ ਵੀ ਨਹੀਂ। ਕਿਉਂ? ਕਿਉਂਕਿ ਮਹਾਰਾਜ ਨੂੰ ਪਤਾ ਮੇਰੀ ਸ਼ਰਨ ਆਉਂਦੇ ਆ, ਮੇਰੇ ਤੇ ਆਸਰਾ ਰੱਖਦੇ ਆ, ਮੇਰੇ ਆ ਕੇ ਦਰਸ਼ਨ ਕਰਦੇ ਆ, ਮੇਰੀ ਸੰਗਤ ਵਿੱਚ ਬਹਿੰਦੇ ਆ, ਮੇਰੇ ਬਚਨਾਂ ਨੂੰ ਮੰਨਦੇ ਆ, ਤੇ ਰੱਬ ਆਪੇ ਹੀ ਦੇਈ ਜਾਂਦਾ। ਸੋ ਇਸ ਕਰਕੇ ਗੁਰਮੁਖੋ, ਮਹਾਰਾਜ ਦੀਆਂ ਖੁਸ਼ੀਆਂ ਲੈਣੀਆਂ ਤੇ ਸਤਿਗੁਰਾਂ ਦੇ ਚਰਨ ਪਰਸ਼ਨ ਸ਼ੁਰੂ ਕਰ ਦਿਓ। ਅੰਮ੍ਰਿਤ ਵੇਲੇ ਜਾਗੋ, ਬਾਣੀ ਪੜ੍ਹੋ, ਮਹਾਰਾਜ ਦੇ ਦਰਸ਼ਨ ਕਰਕੇ ਆਓ, ਸੰਗਤ ਵਿੱਚ ਬਹਿ ਕੇ ਆਓ। ਸੋ ਆਓ ਅੱਜ ਦੀਆਂ ਆਪਾਂ ਜਿਹੜੀਆਂ ਵਿਚਾਰਾਂ, ਕੱਲ੍ਹ ਦਾਸ ਨੇ ਆਖਿਆ ਸੀ ਵੀ ਆਪਾਂ ਅੱਜ ਦਸਵੰਧ ਦੀ ਸੇਵਾ ਕਰਨੀ ਹੈ। ਮਹਾਰਾਜ ਦੀ ਕਿਰਪਾ ਨਾਲ ਮੇਰੇ ਕੋਲੇ ਬਹੁਤ ਸਾਰੀਆਂ ਜਿਹੜੀਆਂ ਖਾਲਸਾ ਜੀ ਇਹ ਗੱਲਾਂ ਨੇ ਤੇ ਉਹ ਆਪਾਂ ਆਪ ਜੀ ਨਾਲ ਸਰਵਣ ਕਰਨੀਆਂ, ਆਪਾਂ ਸਾਂਝੀਆਂ ਕਰਨੀਆਂ ਤੇ ਉਹਦੇ ਵਿੱਚੋਂ ਸੁੱਖ ਲੈਣਾ। ਤੇ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ ਹੀ ਸਾਰੇ ਕਾਰਜ ਹੋ ਰਹੇ ਆ, ਬਾਬਾ ਨੌਧ ਸਿੰਘ ਸਾਹਿਬ ਦੀ ਮਿਹਰ ਨਾਲ ਹੀ ਹੋ ਰਹੇ ਆ। ਕਿ ਦਸਵੰਧ ਜਿਹੜਾ ਹੈ ਉਹ ਕਿਉਂ ਕੱਢਣਾ ਹੈ? ਜਿਵੇਂ ਕਿਸੇ ਨੇ ਪਿੱਛੇ ਖਾਲਸਾ ਜੀ ਮਾੜੀ ਮੱਤ ਵਾਲਾ ਬੰਦਾ, ਕਿਉਂਕਿ ਸੰਸਾਰ ਵਿੱਚ ਦੋ ਹੀ ਤਰ੍ਹਾਂ ਦੇ ਬੰਦੇ ਹਨ, ਇੱਕ ਚੰਗੀ ਮੱਤ ਵਾਲੇ, ਇੱਕ ਮਾੜੀ ਮੱਤ ਵਾਲੇ, ਭੈੜੀ ਮੱਤ ਵਾਲੇ। ਜਿਹੜੇ ਚੰਗੀ ਮੱਤ ਵਾਲੇ ਹਨ ਉਹ ਚਾਹੁੰਦੇ ਹਾਂ ਵੀ ਕਿਤਿਓਂ ਸਾਡਾ ਭਲਾ ਹੋ ਜਾਵੇ, ਅਸੀਂ ਨੇਕੀ ਕਮਾਈਏ, ਸਾਡੇ ਪੁੰਨ ਫਲ ਬਣਨਗੇ, ਮਹਾਰਾਜ ਸਾਡੀ ਰੱਖਿਆ ਕਰਨਗੇ, ਅੱਗੇ ਲੋਕ ਪਰਲੋਕ ਵਿੱਚ ਸਹਾਈ ਹੋਣਗੇ, ਸਾਨੂੰ ਨਾਮ ਮਿਲ ਜਾਵੇਗਾ, ਸਾਡੇ ਘਰ ਵਿੱਚ ਸਿੱਖੀ ਆ ਜਾਵੇਗੀ, ਸਾਡੇ ਘਰ ਵਿੱਚ ਸੁੱਖ ਆ ਜਾਣਗੇ। ਇੱਕ ਹੁੰਦੇ ਆ ਭੈੜੀ ਮੱਤ ਵਾਲੇ, ਉਹ ਕਹਿੰਦੇ ਆ ਵੀ ਅਸੀਂ ਗੁਰੂ ਕੋਲੋਂ ਕੀ ਲੈਣਾ, ਗੁਰੂ ਨੇ ਸਾਨੂੰ ਕੁਝ ਨਹੀਂ ਦਿੱਤਾ, ਇਹ ਪੈਸੇ, ਇਹ ਕੋਠੀਆਂ, ਕਾਰਾਂ, ਇਹ ਸ਼ੋਹਰਤ ਅਸੀਂ ਆਪ ਕਮਾਈ ਆ। ਜੇ ਅਸੀਂ ਮਿਹਨਤ ਨਾ ਕਰਦੇ, ਜੇ ਅਸੀਂ ਪੜ੍ਹੇ ਲਿਖੇ ਨਾ ਹੁੰਦੇ ਤੇ ਸਾਡੇ ਕੋਲੋਂ ਇਹ ਚੀਜ਼ਾਂ ਕਿੱਥੋਂ ਆਉਣੀਆਂ ਸੀ। ਰੱਬ ਦਾ ਕੋਈ ਲੈਣ ਦੇਣ ਨਹੀਂ ਹੈ ਇਹਦੇ ਵਿੱਚ। ਉਹਨਾਂ ਦੀ ਮੱਤ ਪੁੱਠੀ ਹੁੰਦੀ ਹੈ। ਇੱਥੋਂ ਤੱਕ ਕਿ ਖਾਲਸਾ ਜੀ ਦੁਆਬੇ ਵਿੱਚ ਇਹ ਚੀਜ਼ ਦਾ ਜ਼ੋਰ ਹੋ ਗਿਆ ਪਹਿਲਾਂ ਇਹ ਮਹਾਰਾਜ ਨੇ ਚੀਜ਼ ਲਿਖੀ ਹੋਈ ਹੈ ਵੀ ਜਿਸ ਵੇਲੇ ਕੋਈ ਚੜ੍ਹਾਈ ਕਰ ਜਾਵੇ ਤੇ ਉਹਦਾ ਅਖੰਡ ਪਾਠ ਸਾਹਿਬ ਕਰਾਉਣਾ ਬਹੁਤ ਲਾਜ਼ਮੀ ਆ, ਪੋਥੀ ਦੇ ਸਮੇਤ। ਪਹਿਲੀ ਗੱਲ ਤੇ ਆਪਾਂ ਜਪੁਜੀ ਸਾਹਿਬ ਦੀ ਪੋਥੀ ਪ੍ਰਕਾਸ਼ ਕਰਨੋਂ ਹਟ ਗਈ ਆ। ਤੁਸੀਂ ਝਾਤ ਮਾਰ ਲਿਓ ਗੁਰਮੁਖੋ, ਜਿੱਥੇ ਮਹਾਰਾਜ ਦਾ ਅਖੰਡ ਪਾਠ ਕਰਾਓਗੇ ਨਾ, ਪਾਠੀ ਇਕੱਲਾ ਪਾਠ ਕਰਦੇ ਆ, ਪਰ ਇਹ ਮਰਿਆਦਾ ਨਹੀਂ। ਜੇ ਅਖੰਡ ਪਾਠ ਸਾਹਿਬ ਦਾ ਪੂਰਾ ਫਲ ਲੈਣਾ ਤੇ ਫਿਰ ਖਾਲਸਾ ਜੀ ਨਾਲ ਜਪੁਜੀ ਸਾਹਿਬ ਦੀ ਪੋਥੀ ਪ੍ਰਕਾਸ਼ ਹੁੰਦੀ ਆ। ਉਹ ਖਤਮ ਹੋ ਗਈ ਆ ਪਿੰਡਾਂ ਦੇ ਵਿੱਚੋਂ, ਨਾ ਅਸੀਂ ਪੁੱਛਦੇ ਆ ਨਾ ਸਾਨੂੰ ਪਤਾ ਹੈ। ਤੇ ਦੁਆਬੇ 'ਚ ਕਾਹਦਾ ਜ਼ੋਰ ਹੈ, ਆਪ ਜੀ ਨੂੰ ਮੈਂ ਸੁਣਾ ਦੇਵਾਂ, ਜਿਹੜੇ ਸੁਣਦੇ ਹੋਣਗੇ ਭਾਈ ਉਹ ਇਹ ਚੀਜ਼ ਨੂੰ ਜ਼ਰੂਰ ਗੌਰ ਕਰਿਓ। ਜਦੋਂ ਕੋਈ ਚੜ੍ਹਾਈ ਕਰ ਜਾਵੇ ਤੇ ਖਾਲਸਾ ਜੀ ਉਹ ਕੀ ਕਰਦੇ ਆ, ਸੁਖਮਨੀ ਸਾਹਿਬ ਦਾ ਪਾਠ ਵੀ ਅਸੀਂ ਇਹੋ ਹੀ ਕਰਾ ਸਕਦੇ ਹਾਂ। ਜਿਹੜਾ ਬੰਦਾ ਚੜ੍ਹਾਈ ਕੀਤਾ ਹੈ, ਜੇ ਉਹਦੇ ਨਿਮਿਤ ਅਖੰਡ ਪਾਠ ਸਾਹਿਬ ਦੀ ਬਾਣੀ ਨਾ ਪੜ੍ਹੀ ਗਈ, ਪੂਰਾ ਸੰਪੂਰਨ ਅਖੰਡ ਪਾਠ ਸਾਹਿਬ ਨਾ ਕੀਤਾ ਗਿਆ, ਤੇ ਖਾਲਸਾ ਜੀ ਉਹਦੀ ਗਤੀ ਨਹੀਂ ਹੁੰਦੀ। ਇਹ ਸੱਚੀ ਗੱਲ ਜੇ। ਤੇ ਆਪ ਝਾਤ ਮਾਰ ਲਓ ਵੀ ਆਪਾਂ ਕਰਦੇ ਹਾਂ ਕਿ ਨਹੀਂ ਕਰਦੇ। ਸੋ ਇਸ ਕਰਕੇ ਇਹ ਖੇਡ ਹੈ ਰੱਬ ਦੇ ਘਰ ਦੀ, ਤੇ ਇਹ ਸੋਚਣੀ ਸਮਝਣੀ ਜਿਹੜੀ ਬੰਦੇ ਦੇ ਆਪਣੇ ਅੰਦਰ ਹੀ ਹੁੰਦੀ ਹੈ, ਤੇ ਆਪਾਂ ਮੂਰਖ ਬਣ ਜਾਂਦੇ ਹਾਂ। ਚਲੋ ਰਹੋ ਵਿਚਾਰਾਂ, ਆਪਾਂ ਅੱਜ ਦਸਵੰਧ ਦੀ ਗੱਲ ਕਰਨੀ ਹੈ ਖਾਲਸਾ ਜੀ, ਕਿ ਜਿਹੜੇ ਦਾਸ ਨਾਲ ਮਹਾਰਾਜ ਦੀ ਕਿਰਪਾ ਨਾਲ ਸੰਗਤ ਜੁੜੀ ਹੈ, ਕਿ ਜਿਹੜੇ ਦਾਸ ਨੂੰ ਦੱਸਦੇ ਨੇ ਸ਼ਹੀਦਾਂ ਦੀ ਖਾਲਸਾ ਜਿਨ੍ਹਾਂ ਤੇ ਕਿਰਪਾ ਹੈ, ਉਹ ਆਪ ਜੀ ਨੂੰ ਸਰਵਣ ਕਰਵਾਉਣ ਲੱਗਾ ਕਿ ਦਸਵੰਧ ਦਾ ਮਹਾਨਤਾ ਕੀ ਹੈ ਦਸਵੰਧ ਦੀ। ਤੇ ਇਸ ਕਰਕੇ ਜਿੱਦਾਂ ਨਾ ਇੱਕ ਮੈਂ ਉਹ ਗੱਲ ਕਰਨ ਲੱਗਾ ਵੀ ਭੈੜੀ ਮੱਤ ਵਾਲਾ ਜਿਹੜਾ ਬੰਦਾ, ਉਹਨੇ ਮੈਨੂੰ ਫੋਨ ਕੀਤਾ ਤੇ ਮੈਨੂੰ ਕਹਿਣ ਲੱਗਾ ਵੀ ਭਾਈ ਸਾਹਿਬ ਜੀ ਸਾਡੇ ਨਾਲ ਬਰਕਤ ਹੈ ਨਹੀਂ ਬਿਲਕੁਲ ਹੀ, ਅਸੀਂ 6 ਜਾਣੇ ਕਮਾਉਣ ਵਾਲੇ ਹਾਂ, ਪਰ ਫਿਰ ਵੀ ਸਾਡੇ ਘਰ 'ਚ ਬਰਕਤ ਹੈ ਨਹੀਂ। ਤੇ ਮੈਂ ਨਾ ਉਹਨਾਂ ਨੂੰ ਆਖਿਆ ਵੀ ਮੈਂ ਕਿਹਾ ਤੁਸੀਂ ਨਾਮ ਜਪਦੇ ਹੋ? ਕਹਿੰਦੇ ਮਾੜਾ ਮੋਟਾ ਜਪ ਲੈਂਦੇ ਹਾਂ। ਤੇ ਮੈਂ ਕਿਹਾ ਤੁਸੀਂ ਦਸਵੰਧ ਕੱਢਦੇ ਹੋ? ਤੇ ਅੱਗੋਂ ਹੱਸ ਪਿਆ ਉਹ ਬੰਦਾ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਕੀ ਗੱਲ ਹੋਈ? ਕਹਿੰਦਾ ਵੀ ਮੈਨੂੰ ਪਤਾ ਹੈ ਤੁਸੀਂ ਇਹੋ ਹੀ ਗੱਲ ਕਰਨੀ ਹੈ। ਮੈਂ ਕਿਹਾ ਵੀ ਮੈਨੂੰ ਸਮਝ ਨਹੀਂ ਆਈ, ਮਾੜਾ ਜਿਹਾ ਤੁਸੀਂ ਮੈਨੂੰ ਸਮਝਾਓ। ਕਹਿੰਦਾ ਇਹ ਜਿਹੜੇ ਦਸਵੰਧ ਮੰਗਣ, ਦਸਵੰਧ ਦੀ ਗੱਲ ਕਰਦੇ ਆ ਨਾ, ਉਹ ਅਸਲ 'ਚ ਮੰਗਣ ਵਾਲੇ ਹੁੰਦੇ ਆ। ਤੇ ਮੈਂ ਕਿਹਾ ਭਾ ਅਸੀਂ ਮੰਗਤੇ ਤੇ ਜ਼ਰੂਰ ਆ, ਪਰ ਮੰਗਤੇ ਗੁਰੂ ਨਾਨਕ ਸਾਹਿਬ ਦੇ ਆ, ਤੇਰੇ ਵਰਗੇ ਬੁੱਝੜਾਂ ਦੇ ਨਹੀਂ। ਤੇ ਆਪਾਂ ਇੰਨਾ ਕਹਿ ਕੇ ਖਾਲਸਾ ਜੀ ਫੋਨ ਕੱਟ ਦਿੱਤਾ। ਪੁਰਾਣੀ ਗੱਲ ਹੈ, ਕੁਝ ਹੋ ਗਏ ਹੋਣਗੇ 6-7 ਮਹੀਨੇ। ਤੇ ਉਹ ਬੰਦਾ ਹੁਣ ਤਰਲੇ ਕਰਦਾ, ਮੇਰੇ ਮੈਸੇਜ ਫੋਨ ਕਰਦਾ ਵੀ ਤੁਸੀਂ ਅਕਾਊਂਟ ਦਿਓ, ਅਸੀਂ ਸੇਵਾ ਭੇਜਣੀ। ਤੇ ਅਸੀਂ ਇਹੋ ਜਿਹੇ ਬੰਦੇ ਦੀ ਸੇਵਾ ਲੈਣੀ ਨਹੀਂ ਜਿਹੜਾ ਬੰਦਾ ਖਾਲਸਾ ਜੀ ਏਡੀ ਮਾੜੀ ਬਿਰਤੀ ਵਾਲਾ ਹੋਵੇ। ਤੇ ਇਸ ਕਰਕੇ ਮੰਗਤੇ ਅਸੀਂ ਗੁਰੂ ਨਾਨਕ ਸਾਹਿਬ ਦੇ ਹਾਂ। ਜਿਹੜਾ ਖਾਲਸਾ ਜੀ ਆਪਣਾ ਭਲਾ ਕਰਾਉਣਾ ਚਾਹੁੰਦਾ ਉਹ ਸੇਵਾ ਭੇਜ ਦਿੰਦਾ, ਉਹਦੀ ਸੇਵਾ ਉੱਥੇ ਲਾ ਦਈਦੀ ਜਿੱਥੇ ਲਾਉਣ ਵਾਲੀ ਹੁੰਦੀ ਆ, ਤੇ ਕਈਆਂ ਦੇ ਕੰਮ ਚੱਲੇ ਨੇ। ਆਓ ਤੁਹਾਨੂੰ ਅੱਜ ਸਰਵਣ ਕਰਾਵਾਂ ਵੀ ਦਸਵੰਧ ਕੀ ਹੁੰਦਾ। ਕਲਗੀਧਰ ਸਵਾਮੀ ਜੀ ਨੇ ਬਚਨ ਕੀਤੇ ਹਨ, ਜਿਹੜਾ ਦਸਵੰਧੀ ਹੈ ਪੱਕਾ, ਉਹਦੇ ਘਰ ਦੁੱਖ ਭੁੱਖ ਨਹੀਂ ਆਉਂਦਾ। ਤੇ ਖਾਲਸਾ ਜੀ ਇਹ ਪਹਿਲੀ ਜਿਹੜੀ ਖੇਡ ਹੈ, ਪਹਿਲੀ ਹੱਡ ਬੀਤੀ, ਉਹ ਇੱਕ ਸਿੰਘ ਹੈ ਨਿਊਜ਼ੀਲੈਂਡ ਤੋਂ। ਤੇ ਉਹਨੂੰ ਗਏ ਨੂੰ ਖਾਲਸਾ ਜੀ ਉੱਥੇ 9 ਕਿ 10 ਸਾਲ ਹੋ ਗਏ ਆ। ਤੇ ਉਹ ਵੀਰ ਕਹਿੰਦਾ ਕਿ ਭਾਈ ਸਾਹਿਬ ਮੇਰੇ ਨਾਲ ਦੇ ਬੰਦੇ ਜਿਹੜੇ ਮੇਰੇ ਨਾਲ ਕੰਮ ਕਰਦੇ ਆ, ਸਾਰਿਆਂ ਨੇ ਘਰ ਵੀ ਵੇਖ ਲਿਆ ਆਪਣਾ, ਵਿਆਹ ਵੀ ਹੋ ਗਏ, ਬਰਕਤਾਂ ਵੀ ਪੈ ਗਈਆਂ, ਥੋੜ੍ਹਾ ਕੰਮ ਕਰਦੇ ਆ ਤੇ ਬਹੁਤਾ ਪੈਸਾ ਕਮਾਉਂਦੇ ਆ।
ਤੇ ਕਹਿੰਦਾ ਮੈਂ 10 ਸਾਲਾਂ ਤੋਂ ਪੂਰੀ ਮਿਹਨਤ ਕਰਦਾ, ਇਮਾਨਦਾਰੀ ਨਾਲ ਮਿਹਨਤ ਕਰਦਾ, ਸਭ ਕੁਝ ਕਰਦਾ, ਪਰ ਮੇਰੇ ਘਰ 'ਚ ਬਰਕਤ ਹੀ ਨਹੀਂ। ਮੇਰੇ ਮਾਤਾ ਬਿਮਾਰ ਹੋ ਜਾਂਦੇ, ਮੇਰੀ ਘਰ ਵਾਲੀ ਬਿਮਾਰ ਹੋ ਜਾਂਦੀ, ਮੇਰੇ ਬੱਚੇ ਬਿਮਾਰ ਹੋ ਜਾਂਦੇ, ਮੈਂ ਬਿਮਾਰ ਹੋ ਜਾਂਦਾ, ਮੇਰਾ ਨੁਕਸਾਨ ਹੋ ਜਾਂਦਾ। ਤੇ ਮੈਂ ਉਹਨਾਂ ਨੂੰ ਇੱਕੋ ਗੱਲ ਆਖੀ, ਮੈਂ ਕਿਹਾ ਬਾਣੀ ਪੜ੍ਹਦੇ ਹੋ? ਕਹਿੰਦੇ ਹਾਂ, ਮੈਂ ਬਾਣੀ 5 ਬਾਣੀਆਂ ਸਵੇਰੇ, 2 ਬਾਣੀਆਂ ਸ਼ਾਮ ਨੂੰ ਪੜ੍ਹਦਾ, ਤੇ ਦਿਨ ਵਿੱਚ ਜੇ ਮੇਰੇ ਕੋਲ ਕੋਈ ਜਾਪ ਹੋਵੇ ਤੇ ਮੈਂ ਕਰਦਾ। ਤੇ ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਕੋਈ ਦਸਵੰਧ ਕੱਢਦੇ ਹੋ? ਕਹਿੰਦਾ ਵੀ ਨਹੀਂ, ਮੈਂ ਦਸਵੰਧ ਨਹੀਂ ਕੋਈ ਕੱਢਦਾ। ਤੇ ਉਹਨੂੰ ਦਾਸ ਨੇ ਵੈਸੇ ਇਹ ਗੱਲ ਆਖੀ ਵੀ ਭਾਈ ਗੁਰਮੁਖਾ, ਤੂੰ ਦਸਵੰਧ ਕੱਢਿਆ ਕਰ, ਇੱਥੇ ਜੇ ਕੋਈ ਗਰੀਬ ਗੁਰਬਾ ਉਹਦੀ ਸੇਵਾ ਕਰ ਦਿਆ ਕਰ, ਕਿਸੇ ਗੁਰੂ ਘਰ ਵਿੱਚ ਲੋੜ ਹੈ ਕੋਈ ਲੰਗਰ ਲਾ ਦਿਆ ਕਰ। ਜਦੋਂ ਕਿੰਨੇ ਆਪਣੇ ਤਿਉਹਾਰ ਆਉਂਦੇ ਆ ਤੇ ਉਹਦੇ ਵਿੱਚ ਦਸਵੰਧ ਕੱਢ ਕੇ ਲੰਗਰ ਲਾ ਦੇਣਾ, ਗਰੀਬ ਗੁਰਬਿਆਂ ਨੂੰ ਛਕਾ ਦੇਣਾ, ਗਰੀਬ ਬੱਚਿਆਂ ਦੀਆਂ ਫੀਸਾਂ ਤਾਰ ਦੇਣੀਆਂ, ਕੱਪੜੇ ਲੈ ਦੇਣੇ, ਇੱਦਾਂ ਦਾ ਤੂੰ ਕਾਰਜ ਕਰ। ਤੇ ਦਾਸ ਨੇ ਉਹਨੂੰ ਇਹ ਗੱਲ ਆਖੀ ਤੇ ਖਾਲਸਾ ਜੀ ਉਹ ਨਾ ਮਹਾਰਾਜ ਦੀ ਕਿਰਪਾ ਨਾਲ ਦੋਹਾਂ ਕੁ ਮਹੀਨਿਆਂ ਬਾਅਦ ਉਹਨੇ ਇੱਥੇ ਪਿੰਡ ਆਉਣਾ ਸੀਗਾ ਆਪਣੇ। ਜਦੋਂ ਉਹ ਵਾਪਸ ਆਇਆ ਤੇ ਉਹਨੇ 2 ਕੁ ਮਹੀਨਿਆਂ ਦਾ ਦਸਵੰਧ ਜਾਂ ਆਪਣੇ ਕੋਲੋਂ ਮਾਇਆ ਹੋਰ ਵੀ ਚਲੋ ਸਤਿਗੁਰ ਕਿਰਪਾ ਕਰਨਗੇ। ਉਹ ਇੱਥੇ ਆਇਆ ਤੇ ਇੱਥੇ ਇਹਨਾਂ ਦੇ ਪਿੰਡ ਵਿੱਚ ਖਾਲਸਾ ਜੀ ਇੱਕ ਪਰਿਵਾਰ ਹੈ ਤੇ ਉਹ ਕਿਤੇ ਉੱਠ ਕੇ ਵਿਚਾਰੇ ਉੱਜੜ ਕੇ ਆਏ ਸੀ ਤੇ ਕਾਨਿਆਂ ਵਾਲੀ ਛੱਤ ਜੀ ਉਹਨਾਂ ਨੇ ਪਾਈ ਤੇ ਇਹਨੇ ਉਹਨਾਂ ਬੱਚਿਆਂ ਨੂੰ ਕੰਬਲ, ਕੱਪੜੇ, ਚੱਪਲਾਂ, ਇੱਦਾਂ ਦਾ ਕੋਈ ਸਮਾਨ ਖਾਲਸਾ ਜੀ ਲੈ ਤਾ। ਜਦੋਂ ਇਹ ਲੈ ਕੇ ਦਿੱਤਾ ਤੇ ਕਹਿੰਦਾ ਵੀ ਮੇਰਾ ਮਨ ਬੜਾ ਖੁਸ਼ ਹੋਇਆ। ਉਹ ਵੀਰ ਦੱਸਦਾ, ਕਹਿੰਦਾ ਮੇਰੇ ਮਨ ਵਿੱਚ ਖੁਸ਼ੀ ਆਈ, ਬੜਾ ਖੁਸ਼ ਹੋਇਆ ਮਨ, ਤੇ ਕਹਿੰਦਾ ਮੈਨੂੰ ਬੜਾ ਆਨੰਦ ਆਇਆ ਵੀ ਬੜਾ ਮਤਲਬ ਆਨੰਦ ਵਾਲੀ ਖੇਡ ਆ। ਹੁਣ ਦਾਸ ਸੇਵਾ ਕਰਦਾ ਤੇ ਖਾਲਸਾ ਜੀ ਇੰਨੀ ਇੰਨੀ ਦੂਰ ਜਾਂਦੇ ਆ ਸਿਰਫ ਮਨ ਦੀ ਖੁਸ਼ੀ ਵਾਸਤੇ, ਮਨ ਖੁਸ਼ ਹੋ ਜਾਂਦਾ ਸੇਵਾ ਕਰਕੇ। ਸੇਵਾ ਤੇ ਤੁਹਾਡੀ ਹੁੰਦੀ ਤੇ ਲੱਗਣੀ ਵੀ ਤੁਹਾਨੂੰ ਹੈ, ਤੇ ਜਿਹੜਾ ਦਾਸ ਦਾ ਵਿੱਚ ਕਾਰਜ ਹੈ ਉਹ ਸਿਰਫ ਖੁਸ਼ੀ ਦਾ ਹੀ ਹੈ ਕਿ ਖੁਸ਼ੀ ਕਿੱਥੋਂ ਲੱਭਦੀ, ਤੇ ਗੁਰੂ ਨਾਨਕ ਸਾਹਿਬ ਖੁਸ਼ੀ ਦੇ ਰਹੇ, ਖੁਸ਼ ਜਿਹੜਾ ਹਿਰਦੇ ਦਾ ਖਾਲਸਾ ਜੀ ਬਖਸ਼ ਰਹੇ। ਸੋ ਵੀਰ ਕਹਿੰਦਾ ਮੈਂ ਬੜਾ ਖੁਸ਼ ਹੋਇਆ। ਕਹਿੰਦਾ ਉਸ ਤੋਂ ਬਾਅਦ ਮੈਂ ਇੱਥੇ ਵਾਪਸ ਜਦੋਂ ਆਇਆ ਤੇ ਇੱਥੇ ਆ ਕੇ ਮੈਂ ਦਸਵੰਧ ਪੱਕਾ ਕੱਢਣਾ ਸ਼ੁਰੂ ਕਰ ਦਿੱਤਾ। ਤੇ ਇੱਕ ਸਾਡੇ ਪਿੰਡ ਕੁੜੀ ਹੈ, ਉਹਦਾ ਮਾਂ ਪਿਓ ਨਹੀਂ ਸੀ ਹੈਗਾ ਤੇ ਉਹ ਚਾਚਿਆਂ ਦੇ ਘਰ ਰਹਿੰਦੀ, ਤੇ ਮੈਂ ਉਹਦਾ ਸਾਰਾ ਖਰਚਾ ਸਕੂਲ ਦਾ ਸਭ ਕੁਝ ਮੈਂ ਚੱਕਿਆ। ਕਹਿੰਦਾ ਭਾਈ ਸਾਹਿਬ ਜੀ ਉਸ ਦਿਨ ਤੋਂ ਬਾਅਦ ਮੇਰੇ ਕੰਮ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਗਈ, ਜਿਹੜੇ ਦਵਾਈਆਂ ਦੇ ਪੈਸੇ ਸੀ ਉਹ ਖਤਮ ਹੋਣੇ ਸ਼ੁਰੂ ਹੋ ਗਏ, ਜਿਹੜੇ ਨੁਕਸਾਨ ਹੁੰਦੇ ਸੀ ਉਹ ਹਟ ਗਏ, ਮਹਾਰਾਜ ਦੀ ਕਿਰਪਾ ਵਰਤ ਗਈ। ਇਹ ਦਸਵੰਧ ਦੀ ਤਾਕਤ ਹੈ। ਦੂਸਰੀ ਗੱਲ ਖਾਲਸਾ ਜੀ ਦਾਸ ਕੋਲੇ ਬਹੁਤ ਹੈ, ਆਪਾਂ ਮਹੀਨੇ 'ਚ 1-2 ਵਾਰੀ ਸੁਣਾਇਆ ਕਰਾਂਗੇ। ਦੂਸਰੀ ਜਿਹੜੀ ਹੈ ਉਹ ਖਾਲਸਾ ਜੀ ਇੱਕ ਭੈਣ ਹੈ ਇੱਥੇ ਆਪਣੇ ਚੰਡੀਗੜ੍ਹ ਦੇ ਵਿੱਚ ਸਰਕਾਰੀ ਨੌਕਰੀ ਕਰਦੀ ਹੈ, ਤੇ ਉਹ ਭੈਣ ਦੱਸਦੀ ਹੈ ਕਿ ਮੇਰਾ ਘਰ ਵਾਲਾ ਵੀ ਸਰਕਾਰੀ ਨੌਕਰੀ ਕਰਦਾ ਤੇ ਮੈਂ ਵੀ ਸਰਕਾਰੀ ਨੌਕਰੀ ਕਰਦੀ ਹਾਂ। ਤੇ ਕਹਿੰਦੀ ਵੀ ਅਸੀਂ ਆਪਣਾ ਹੁਣ ਘਰ ਬਣਾਇਆ ਮਹਾਰਾਜ ਦੀ ਕਿਰਪਾ ਨਾਲ, ਤੇ ਉਹ ਕਹਿੰਦੇ ਵੀ ਵੀਰ ਜੀ ਅਸੀਂ ਦੋਵੇਂ ਜਾਣੇ ਬਿਮਾਰ ਹੀ ਰਹਿੰਦੇ ਹਾਂ, ਬਿਮਾਰ ਅਸੀਂ ਕਿਸੇ ਦਾ ਧੋਖੇ ਧੜੀ ਨਾਲ ਪੈਸਾ ਨਹੀਂ ਲੈਂਦੇ, ਜੋ ਸਾਨੂੰ ਸਰਕਾਰੀ ਜੋਬ ਤੋਂ ਪੈਸਾ ਆਉਂਦਾ ਉਹੋ ਹੀ ਆਉਂਦਾ, ਤੇ ਪੈਸੇ ਵੀ ਚੰਗੇ ਆ ਖਾਲਸਾ ਜੀ, 60-60 70-70 ਹਜ਼ਾਰ ਰੁਪਈਆ ਕਮਾਉਂਦੇ। ਤੇ ਕਹਿੰਦੇ ਪਰ ਅਸੀਂ ਬਿਮਾਰ ਹੀ ਰਹਿੰਦੇ ਹਾਂ। ਜਿਹੜਾ ਮੇਰਾ ਘਰ ਵਾਲਾ ਉਹਦੀਆਂ ਲੱਤਾਂ ਦਰਦ ਕਰਦੀਆਂ ਨੇ, ਜਿਹੜਾ ਮੇਰਾ ਸਹੁਰਾ ਆ ਉਹ ਵੀ ਬਿਮਾਰ ਰਹਿੰਦਾ, ਮੈਂ ਵੀ ਬਿਮਾਰ ਰਹਿੰਦੀ ਹਾਂ, ਮਤਲਬ ਸਾਡੇ ਸਰੀਰ ਵਿੱਚ ਤਕਲੀਫਾਂ ਦਰਦ ਹੁੰਦਾ ਹੀ ਰਹਿੰਦਾ ਤੇ ਘਰ ਵਿੱਚ ਕਲੇਸ਼ ਪੈ ਜਾਂਦਾ।
ਤੇ ਉਹਨਾਂ ਨੇ ਵੀ ਗੱਲ ਕੀਤੀ, ਇਹ ਵੀ ਗੱਲ ਖਾਲਸਾ ਜੀ ਕੁਝ ਮਹਾਰਾਜ ਦੀ ਕਿਰਪਾ ਸਦਕਾ 8-9 ਮਹੀਨੇ ਪਹਿਲਾਂ ਦੀ ਹੋਏਗੀ। ਤੇ ਦਾਸ ਨੇ ਉਹਨਾਂ ਨੂੰ ਇਹ ਗੱਲ ਆਖੀ ਵੀ ਭੈਣੇ ਬਾਣੀ ਪੜ੍ਹਦੇ ਹੋ? ਉਹ ਕਹਿੰਦੇ ਵੀ ਮੈਂ ਜਪਜੀ ਸਾਹਿਬ ਦਾ ਪਾਠ ਕਰਦੀ ਹਾਂ। ਮੈਂ ਉਹਨਾਂ ਨੂੰ ਆਖਿਆ ਵੀ 5 ਬਾਣੀਆਂ ਪੜ੍ਹਿਆ ਕਰੋ, ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਰ ਸਿੰਘ ਸਾਹਿਬ ਨੂੰ ਯਾਦ ਕਰਕੇ ਨਿਕਲਿਆ ਕਰੋ, ਸ਼ਹੀਦਾਂ ਦਾ ਨਾਂ ਲਿਆ ਕਰੋ, ਮਹਾਰਾਜ ਕਿਰਪਾ ਕਰਨਗੇ। ਤੇ ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਕਦੇ ਦਸਵੰਧ ਕੱਢਿਆ ਜੇ? ਤੇ ਕਹਿੰਦੇ ਨਹੀਂ ਵੀਰ ਜੀ, ਅਸੀਂ ਨਹੀਂ ਕਦੇ ਦਸਵੰਧ ਕੱਢਿਆ, ਅਸੀਂ ਨਹੀਂ ਕਦੇ ਕਿਸੇ ਨੂੰ ਦਿੱਤਾ। ਤੇ ਫਿਰ ਮੈਂ ਉਹਨਾਂ ਨੂੰ ਆਖਿਆ ਵੀ ਮੈਂ ਕਿਹਾ ਜਿਹੜਾ ਦਸਵੰਧ ਹੁੰਦਾ ਗੁਰੂ ਕਾ ਹੁੰਦਾ, ਤੇ ਜਦੋਂ ਗੁਰੂ ਕਿਆਂ ਨੂੰ ਦਸਵੰਧ ਨਾ ਦਈਏ ਤੇ ਫਿਰ ਖਾਲਸਾ ਜੀ ਇਹ ਦੁੱਖ ਰੋਗ ਤਕਲੀਫਾਂ ਆ ਜਾਂਦੀਆਂ। ਇਹ ਕਲਗੀਧਰ ਦੇ ਬੋਲ ਨੇ। ਮਹਾਰਾਜ ਕਹਿੰਦੇ ਜਿਹੜੇ ਬਾਬੇ ਕਿਆਂ ਨੂੰ ਨਹੀਂ ਦਿੰਦੇ ਉਹਨਾਂ ਕੋਲ ਫਿਰ ਬਾਬਰ ਕੇ ਲੈਂਦੇ ਆ। ਬਾਬਰ ਕੇ ਭਾਵ ਡਾਕਟਰ, ਵਕੀਲ ਜਾਂ ਹੋਰ ਨੁਕਸਾਨ ਕਰਨ ਵਾਲੇ। ਤੇ ਬਾਬੇ ਕੇ ਕੌਣ ਆ? ਗੁਰੂ ਘਰ, ਗਰੀਬ ਗੁਰਬਿਆਂ ਦਾ ਮੂੰਹ ਜਾਂ ਕਿਸੇ ਨੂੰ ਕੋਈ ਸੇਵਾ ਕਰ ਦੇਣੀ, ਇਹ ਬਾਬੇ ਕੇ ਹੈ। ਸੋ ਉਹ ਕਹਿੰਦੀ ਵੀ ਮੈਂ ਕੋਈ ਦਸਵੰਧ ਨਹੀਂ ਕੱਢਦੀ, ਕੋਈ ਸੇਵਾ ਨਹੀਂ ਕਰਦੀ। ਤੇ ਮੈਂ ਨਾ ਉਹਨਾਂ ਨੂੰ ਇਹੀ ਗੱਲ ਆਖੀ, ਮੈਂ ਕਿਹਾ ਵੀ ਭੈਣੇ ਵੀ ਜੇ ਤੂੰ ਤੇ ਤੇਰਾ ਘਰ ਵਾਲਾ ਜੇ ਦੋਵੇਂ ਜਾਣੇ ਰਲ ਕੇ ਦੋਵੇਂ ਆਪਣੇ ਇੱਕ ਇੱਕ ਮਹੀਨੇ ਦੀ ਤਨਖਾਹ ਜਿਹੜੀ ਆ ਉਹ ਕੱਢ ਕੇ ਨਾ ਤੇ ਤੁਸੀਂ ਕਿਤੇ ਲਾ ਦਿਓ, ਕਿਸੇ ਦੀ ਸੇਵਾ ਕਰ ਦਿਓ। ਤੇ ਉਹ ਕਹਿੰਦੇ ਵੀ ਕੋਈ ਨਹੀਂ ਮੈਂ ਦੱਸਦੀ ਹਾਂ ਤੁਹਾਨੂੰ ਸਲਾਹ ਕਰਕੇ। ਤੇ ਮੈਂ ਉਹਨਾਂ ਨੂੰ ਇਹੀ ਗੱਲ ਆਖੀ, ਮੈਂ ਕਿਹਾ ਭੈਣੇ ਮੈਨੂੰ ਸਲਾਹ ਕਰਕੇ ਨਹੀਂ ਦੱਸਣਾ, ਨਾ ਮੈਨੂੰ ਮੈਂ ਪੈਸੇ ਤੁਹਾਡੇ ਚਾਹੀਦੇ ਆ, ਤੁਸੀਂ ਦੋਵੇਂ ਜਾਣੇ ਇੱਕ ਇੱਕ ਮਹੀਨੇ ਦੀ ਤਨਖਾਹ ਰੱਖ ਕੇ ਕੋਈ ਲੰਗਰ ਲਾ ਦਿਓ, ਕੋਈ ਕਿਸੇ ਗਰੀਬ ਗੁਰਬਿਆਂ ਦੇ ਘਰ ਸੇਵਾ ਦੇ ਦਿਓ, ਕੋਈ ਮਹਾਰਾਜ ਦੇ ਘਰ ਪਾਠ ਕਰਾ ਕੇ ਲੰਗਰ ਲਾ ਦਿਓ, ਸਰਬੱਤ ਦੇ ਭਲੇ ਦਾ ਲਾ ਦਿਓ, ਇੱਦਾਂ ਦਾ ਕੋਈ ਕਾਰਜ ਕਰ ਲਓ। ਚਲੋ ਉਹਨਾਂ ਨੇ ਦਾਸ ਨੂੰ ਦੱਸਿਆ ਤੇ ਕੁਛ ਨਹੀਂ, ਤੇ 2-3 ਮਹੀਨੇ ਬੀਤ ਗਏ। 3-4 ਮਹੀਨਿਆਂ ਬਾਅਦ ਨਾ ਉਹ ਭੈਣ ਦਾ ਫਿਰ ਮੈਨੂੰ ਮੈਸੇਜ ਆਇਆ ਤੇ ਮੈਨੂੰ ਕਹਿੰਦੇ ਵੀ ਵੀਰ ਜੀ ਵੀ ਜਿਹੜੀ ਤੁਸੀਂ ਇਹ ਗੱਲ ਆਖੀ ਸੀ ਅਸੀਂ ਉਹ ਕੀਤੀ ਤੇ ਮਹਾਰਾਜ ਦੀ ਸਾਡੇ 'ਤੇ ਏਡੀ ਕਿਰਪਾ ਵਰਤੀ ਆ, ਜਿਹੜੀਆਂ ਸਾਡੇ ਦਰਦਾਂ ਹੁੰਦੀਆਂ ਸੀ, ਮੈਂ ਵੀ ਬਿਮਾਰ ਰਹਿੰਦੀ ਸਾਂ, ਮੇਰਾ ਘਰ ਵਾਲਾ ਵੀ ਰਹਿੰਦਾ ਸੀ, ਦਵਾਈਆਂ ਨੂੰ ਪੈਸੇ ਫੂਕਦੇ ਸਾਂ, ਉਹ ਸਾਡੇ ਪੈਸੇ ਬਚ ਗਏ, ਉਹ ਮਹਾਰਾਜ ਨੇ ਸਾਡੇ 'ਤੇ ਕਿਰਪਾ ਕੀਤੀ ਹੈ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਤੁਸੀਂ ਕੀ ਕੀਤਾ? ਤੇ ਕਹਿੰਦੇ ਵੀ ਅਸੀਂ ਜਦੋਂ ਖਾਲਸਾ ਜੀ ਆਪਣੇ ਸੀਗਾ ਸ਼ਾਇਦ ਹੋਲਾ ਮਹੱਲਾ ਸੀਗਾ, ਇੱਦਾਂ ਦਾ ਕੋਈ ਸੀਗਾ, ਉਦੋਂ ਉਹਨਾਂ ਨੇ, ਜਾਂ ਵਿਸਾਖੀ ਸੀਗੀ, ਉਦੋਂ ਉਹਨਾਂ ਨੇ ਖਾਲਸਾ ਜੀ ਲੰਗਰ ਲਾਇਆ ਸੀ ਆਪਣੀਆਂ ਦੋਵਾਂ ਤਨਖਾਹਾਂ ਦੇ ਪੈਸੇ ਕੱਢ ਕੇ ਨਾ, ਤੇ ਕੜ੍ਹੀ ਚੌਲ ਦਾ ਜਾਂ ਹੋਰ ਕਈ ਕੁਝ ਕਹਿੰਦੇ ਸੀ, ਅਸੀਂ ਉਹਨਾਂ ਦਾ ਲੰਗਰ ਲਾ ਤਾ ਸੀ ਭਾਈ ਸਾਹਿਬ ਜੀ। ਤੇ ਮਹਾਰਾਜ ਕੋਲ ਇਹ ਅਰਦਾਸ ਕਰਾਈ ਸੀ ਵੀ ਸੱਚੇ ਪਾਤਸ਼ਾਹ ਇਹ ਸਾਡਾ ਦਸਵੰਧ ਵਾ ਤੇ ਅਸੀਂ ਦਸਵੰਧ ਦੀ ਸੇਵਾ ਲਾ ਰਹੇ ਹਾਂ। ਤੇ ਮਹਾਰਾਜ ਨੇ ਫਿਰ ਦੁੱਖ, ਅਸੀਂ ਕਹਿੰਦੇ ਭਾਈ ਸਾਹਿਬ ਹੁਣਾਂ ਕੋਲ ਅਰਦਾਸ ਕਰਾਈ, ਪੰਜਾਂ ਸਿੰਘਾਂ ਕੋਲੋਂ ਅਰਦਾਸ ਕਰਾਈ, ਤੇ ਉਸ ਦਿਨ ਤੋਂ ਬਾਅਦ ਅਸੀਂ ਦੋਵੇਂ ਜੀ ਆਪਣੇ ਦਸਵੰਧ ਕੱਢਦੇ ਹਾਂ, ਕਿਤੇ ਨਾ ਕਿਤੇ ਲਾਉਂਦੇ ਆ। ਤੇ ਹੁਣ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਆਹ ਮਹੀਨੇ ਉਹਨਾਂ ਨੇ ਕਿਹਾ ਸੀ ਵੀ ਜਦੋਂ ਹੁਣ ਸਾਡੀਆਂ ਤਨਖਾਹਾਂ ਆਊਗੀਆਂ ਅਸੀਂ ਤੁਹਾਨੂੰ ਸੇਵਾ ਪਾਵਾਂਗੇ, ਵੀ ਜਿਹੜਾ ਤੁਸੀਂ ਘਰ ਬਣਾਉਂਦੇ ਹੋ ਉੱਥੇ ਸੇਵਾ ਲਾ ਲਿਓ। ਸੋ ਮਹਾਰਾਜ ਤੇ ਬਹੁਤ ਕੁਝ ਦਿੰਦੇ ਆ, ਪਰ ਜੇ ਅਸੀਂ ਮਹਾਰਾਜ ਦੀਆਂ ਮੰਨਾਂਗੇ ਤੇ ਵੇਖੋ ਇਹਨਾਂ ਦੇ ਘਰੋਂ ਭੈਣ ਕਹਿੰਦੀ ਸਾਰੇ ਦੁੱਖ ਤਕਲੀਫ ਸਾਡੇ ਘਰੋਂ ਨਿਕਲ ਗਏ, ਬਿਮਾਰੀ ਨਿਕਲ ਗਈ। ਜਿਹੜੀ ਮਾਇਆ ਖਾਲਸਾ ਜੀ ਗੁਰੂ ਕੀ ਹੈ ਤੇ ਗੁਰੂ ਕੇ ਨੂੰ ਚਲ ਜਾਂਦੀ ਹੈ, ਉਹ ਫਿਰ ਬਾਅਦ ਤੰਗ ਨਹੀਂ ਕਰਦੀ, ਤੰਗ ਮਾਇਆ ਹੀ ਕਰਦੀ ਹੈ।
ਹੋਰ ਕੋਈ ਚੀਜ਼ ਤੰਗ ਨਹੀਂ ਕਰਦੀ। ਇਹ ਜਿਹੜੇ ਜਿਨ੍ਹਾਂ ਦੀ ਭੈੜੀ ਮੱਤ ਹੁੰਦੀ, ਉਹ ਪੁੱਠੇ ਬੰਨੇ ਤੁਰ ਪੈਂਦੇ। ਜਿੱਦਾਂ ਭਾਈ ਸਾਹਿਬ ਨੇ ਕਿਹਾ ਵੀ ਤੁਸੀਂ ਮੰਗਣਾ ਹੀ ਸੀਗਾ, ਇਹ ਮੰਗਣ ਨਹੀਂ ਆ। ਆਪਾਂ ਇੱਥੋਂ ਲੈ ਕੇ ਜੇ ਕਿਸੇ ਦੇ ਮੂੰਹ 'ਚ ਪਾ ਦਿੰਦੇ ਹਾਂ ਤੁਹਾਡਾ, ਤੇ ਖਾਲਸਾ ਜੀ ਉਹਦੇ ਨਾਲ ਤੁਹਾਡਾ ਵੀ ਭਲਾ ਹੁੰਦਾ ਤੇ ਸਾਡਾ ਵੀ ਹੋ ਜਾਂਦਾ, ਤੇ ਜਿਨ੍ਹਾਂ ਦੀ ਗਾਂਹ ਸੇਵਾ ਹੋਈ ਹੁੰਦੀ ਉਹਨਾਂ ਦਾ ਵੀ ਹੋ ਜਾਂਦਾ ਤੇ ਰੱਬ ਖੁਸ਼ ਹੋ ਜਾਂਦਾ। ਉਹ ਜਿਹਨੇ ਰੱਬ ਖੁਸ਼ ਕਰ ਲਿਆ ਨਾ, ਉਹਨੂੰ ਫਿਰ ਇਹ ਸੰਸਾਰ ਦੀਆਂ ਨਿੱਕੀਆਂ ਮੋਟੀਆਂ ਗੱਲਾਂ ਸ਼ਿਕਾਇਤਾਂ ਦਾ ਕੋਈ ਫਰਕ ਨਹੀਂ ਪੈਂਦਾ। ਸੋ ਇਹ ਦੋ ਖਾਲਸਾ ਜੀ ਆਪ ਜੀ ਨੂੰ ਸੁਣਾਈਆਂ, ਹੋਰ ਸੁਣਾਵਾਂਗੇ। ਅੱਜ ਉੱਦਾਂ ਮਨ ਸੀ ਵੀ ਹੱਡ ਬੀਤੀ ਸੁਣਾਈਏ, ਪਰ ਕੱਲ੍ਹ ਦੀ ਵੀਡੀਓ ਵਿੱਚ ਮੈਂ ਬੋਲਿਆ ਸੀ ਵੀ ਦਸਵੰਧ ਦੀ ਸੇਵਾ ਬਾਰੇ ਜ਼ਰੂਰ ਬੋਲਾਂਗਾ, ਕਿਉਂਕਿ ਬਹੁਤ ਸਾਰੇ ਜਿਹੜੇ ਪਰਿਵਾਰ ਮੈਨੂੰ ਭੇਜਦੇ, ਉਹ ਕਹਿੰਦੇ ਸਾਡੀ ਵੀ ਸੁਣਾਓ, ਸਾਡਾ ਵੀ ਸੁਣਾਓ, ਤੁਸੀਂ ਸਾਡੇ ਬਾਰੇ ਦੱਸਦੇ ਨਹੀਂ ਹੋ। ਤੇ ਐਵੇਂ ਖਾਲਸਾ ਜੀ ਮਹਾਰਾਜ ਦੀ ਕਿਰਪਾ ਉਹਨਾਂ 'ਤੇ ਵਰਤੀ। ਇਹ ਦੋ ਪਰਿਵਾਰ ਸੀ ਜਿਹੜੇ ਦਸਵੰਧ ਜਿਨ੍ਹਾਂ ਨੇ ਕੱਢਣਾ ਸ਼ੁਰੂ ਕੀਤਾ ਤੇ ਮਹਾਰਾਜ ਦੀ ਕਿਰਪਾ ਨਾਲ ਲਹਿਰਾਂ ਬਹਿਰਾਂ ਹੋ ਗਈਆਂ। ਆਪਾਂ ਕੋਸ਼ਿਸ਼ ਕਰਾਂਗੇ ਵੀ ਹਰ ਹਫ਼ਤੇ ਮੈਂ ਤੁਹਾਨੂੰ ਸੁਣਾ ਦਿਆ ਕਰਾਂ। ਮੇਰੇ ਕੋਲੇ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਜ਼ਿਆਦਾ ਆਈਆਂ ਜਿਨ੍ਹਾਂ ਨੇ ਕਿਹਾ ਵੀਰ ਜੀ ਅਸੀਂ ਦਸਵੰਧ ਕੱਢਿਆ, ਮਹਾਰਾਜ ਨੇ ਸਾਡੀ ਬਾਬਾ ਦੀਪ ਸਿੰਘ ਸਾਹਿਬ ਨੇ ਬਾਂਹ ਫੜ ਲਈ। ਸੋ ਇਵੇਂ ਦੀਆਂ ਦਾਸ ਆਪ ਜੀ ਨੂੰ ਜ਼ਰੂਰ ਸੁਣਾਵੇਂਗਾ, ਸੁਣਦੇ ਰਵਾਂਗੇ ਤੇ ਲਾਭ ਹੋਵੇਗਾ। ਹੱਡ ਬੀਤੀ ਮਹਾਰਾਜ ਕਿਰਪਾ ਕਰਨ ਆਪ ਜੀ ਨੂੰ ਕੱਲ੍ਹ ਨੂੰ ਸਰਵਣ ਕਰਾਵਾਂਗੇ। ਤੇ ਜਿਹੜੀ ਪਿੱਛੇ ਇੱਕ ਦਿਨ ਨਹੀਂ ਪਏ, ਉਹ ਖਾਲਸਾ ਜੀ ਇਸ ਕਰਕੇ ਨਹੀਂ ਪਈ ਕਿ ਪਤਾ ਨਹੀਂ ਵਾਹਿਗੁਰੂ ਜਾਣੇ, ਜਾਂ ਨੈਟਵਰਕ ਦੀ ਕੋਈ ਮੁਸ਼ਕਿਲ ਸੀਗੀ ਜਾਂ ਫੋਨ ਵਿੱਚ ਕੋਈ ਦਿੱਕਤ ਸੀਗੀ, ਤੇ ਮੈਂ ਤੇ ਅਪਲੋਡ ਕਰ ਦਿੱਤੀ ਸੀ ਪਰ ਉਹ ਹੋਈ ਨਹੀਂ, YouTube ਉੱਤੇ ਗਈ ਨਹੀਂ, ਤੇ ਇਸ ਕਰਕੇ ਉਹ ਉੱਦਣ ਵੀਡੀਓ ਨਹੀਂ ਪਈ। ਮਹਾਰਾਜ ਕਿਰਪਾ ਕਰਨ ਆਪਾਂ ਲਗਾਤਾਰ ਵੀਡੀਓ ਪਾਵਾਂਗੇ, ਸਤਿਗੁਰ ਕਿਰਪਾ ਕਰਨ। ਇੱਕ ਛੋਟੀ ਜਿਹੀ ਬੇਨਤੀ, ਮੈਂ WhatsApp ਉੱਤੇ ਖਾਲਸਾ ਜੀ ਸਟੇਟਸ ਪਾਇਆ ਹੋਇਆ ਇੱਕ ਨਵਾਂ ਚੈਨਲ Instagram ਦਾ, Jeewanjaachh ਵਾਲੇ, ਉਹ ਆਪ ਸੰਗਤਾਂ ਜ਼ਰੂਰ ਫੋਲੋ ਕਰਿਓ, ਕਿਉਂਕਿ ਉਹਦੇ ਉੱਤੇ ਮੈਂ ਜਿਹੜੀ ਸੇਵਾ ਵਾਲੀਆਂ ਵੀਡੀਓ ਨੇ, ਹੁਣ ਪਹਿਲਾਂ ਆਪਾਂ ਉੱਤੇ ਪਾਉਂਦੇ ਸਾਂ, ਉਹ ਫਿਰ ਕਥਾ ਵਾਲਾ ਚੈਨਲ ਹੈ ਕਿ ਉੱਤੇ ਛੋਟੀਆਂ ਛੋਟੀਆਂ ਕਲਿੱਪਾਂ ਆਪਾਂ ਕਥਾ ਦੀਆਂ ਪਾਉਂਦੇ ਹਾਂ, ਤੇ ਇਸ ਕਰਕੇ ਉਹ ਇਹ ਅਲੱਗ ਬਣਾ ਲਿਆ। ਇੱਥੇ ਸਿਰਫ ਸੇਵਾ ਵਾਲੀ ਆਪਾਂ ਵੀਡੀਓ ਪਾਇਆ ਕਰਾਂਗੇ। ਆਪ ਦਰਸ਼ਨ ਕਰਿਓ ਵੀ ਸੇਵਾ ਕਿਹੜੀ ਕਿਹੜੀ ਚੱਲਦੀ ਹੈ, ਕਿਵੇਂ ਕਿਵੇਂ ਮਹਾਰਾਜ ਕਰਾ ਰਹੇ ਆ। ਸੋ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।